45 ਡਿਗਰੀ ਟੈਂਪਰੇਚਰ ਦੇ ਵਿੱਚ ਲੋਕਾਂ ਨੂੰ ਠੰਡੀ ਹਵਾ ਦਿਵਾਉਣ ਦੇ ਲਈ ਬਿਜਲੀ ਠੀਕ ਕਰ ਰਹੇ ਨੇ ਵਿਭਾਗ ਦੇ ਕੱਚੇ ਕਾਮੇ। ਇਹ ਮਾਨਸਾ ਦਾ ਨੌਜਵਾਨ ਆ ਰੌਕੀ, ਜਿਹੜਾ ਠੇਕੇ ਅਧੀਨ ਬਿਜਲੀ ਵਿਭਾਗ ਦੇ ਵਿੱਚ ਆਪਣਾ ਕੰਮ ਕਰ ਰਿਹਾ ਗਾ। ਤਪਦੀ ਹੋਈ ਗਰਮੀ ਦੇ ਵਿੱਚ ਤਕਰੀਬਨ 45 ਡਿਗਰੀ ਜਿਹੜਾ ਟੈਂਪਰੇਚਰ ਆ, ਉੱਥੇ ਉੱਤੇ ਖੰਭਿਆਂ ਉੱਤੇ ਚੜ੍ਹ ਕੇ ਜਿਹੜਾ ਬਿਜਲੀ ਠੀਕ ਕਰ ਰਿਹਾ ਗਾ। ਬਹੁਤ ਸਾਰੇ ਲੋਕ ਆ ਜਿਹੜਾ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਨੂੰ ਗਾਲਾਂ ਵੀ ਕੱਢਦੇ ਹੋਣਗੇ, ਪਰ ਇਹ ਉਹ ਲੋਕ ਨੇ ਜਿਹੜੇ ਮੀਂਹ ਆਵੇ, ਹਨੇਰੀ ਆਵੇ, ਤੂਫਾਨ ਆਵੇ, ਬੇਸ਼ੱਕ ਗਰਮੀ ਹੋਵੇ, ਬੇਸ਼ੱਕ ਸਰਦੀ ਹੋਵੇ, ਇਹ ਹਰ ਵਕਤ ਲੋਕਾਂ ਦੇ ਲਈ ਹਾਜ਼ਰ ਰਹਿੰਦੇ ਨੇ। ਬੇਸ਼ੱਕ ਰੌਕੀ ਜਿਹੜਾ ਕੱਚੇ ਕਾਮੇ ਦੇ ਉੱਤੇ ਜਿਹੜਾ ਆਪਣੀਆਂ ਸੇਵਾਵਾਂ ਦੇ ਰਿਹਾ ਹੈਗਾ, ਪਰ ਫਿਰ ਵੀ ਆਪਣੇ ਕੰਮ ਅਤੇ ਆਪਣੇ ਧਰਮ ਤੋਂ।